ਪੰਜਾਬ ਦੇ ਡੈਮਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਡੈਮਾਂ 'ਚ ਗਾਰ ਜੰਮਣ ਕਾਰਨ ਪੰਜਾਬ ਸਣੇ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਦੇ ਜਲ ਭੰਡਾਰਾਂ ਦੀ ਪਾਣੀ ਸਟੋਰ ਕਰਨ ਦੀ ਸਮਰੱਥਾ ਘਟ ਗਈ ਹੈ। ਇਸ ਦੇ ਕਾਰਨ ਚੌਵੀ ਡੈਮਾਂ ਵਿੱਚ ਚਾਰ ਹਜ਼ਾਰ ਇੱਕ ਸੌ ਤਿਰਾਸੀ ਇਸ਼ਾਰੀਆ ਛੇ ਮਿਲੀਅਨ ਘਣ ਮੀਟਰ ਸਮਰੱਥਾ ਘਟੀ ਹੈ, ਜੋ ਕਿ ਇਹਨਾਂ ਜਲ ਭੰਡਾਰਾਂ ਦੀ ਸਮਰੱਥਾ ਦਾ ਕਰੀਬ ਪੰਜਵਾਂ ਹਿੱਸਾ ਬਣਦਾ ਹੈ। ਇਸ ਸਾਲ ਪੰਜਾਬ ਵਿੱਚ ਹੜ੍ਹਾਂ ਦਾ ਕਾਰਨ ਬਹੁਤ ਜ਼ਿਆਦਾ ਮੀਂਹ ਤੋਂ ਇਲਾਵਾ ਗਾਰ ਨਾਲ ਭਰੇ ਹੋਏ ਡੈਮਾਂ ਨੂੰ ਠਹਿਰਾਇਆ ਗਿਆ ਸੀ, ਕਿਉਂਕਿ ਇਹ ਡੈਮ ਗਾਰ ਭਰੀ ਹੋਣ ਕਾਰਨ ਆਪਣੀ ਸਮਰੱਥਾ ਮੁਤਾਬਕ ਪਾਣੀ ਨੂੰ ਸਟੋਰ ਨਹੀਂ ਕਰ ਸਕੇ। ਸੂਬੇ 'ਚ ਆਏ ਹੜ੍ਹਾਂ ਕਾਰਨ ਚਾਲੀ ਲੋਕਾਂ ਦੀ ਜਾਨ ਚਲੀ ਗਈ ਸੀ, ਜਦੋਂ ਕਿ ਕਿਸਾਨਾਂ ਦੀ ਖੜ੍ਹੀ ਪੰਜ ਲੱਖ ਏਕੜ ਫਸਲ ਬਰਬਾਦ ਹੋ ਗਈ ਸੀ। ਦੱਸਿਆ ਗਿਆ ਹੈ ਕਿ ਪੰਜਾਬ ਦੇ ਚੌਦਾਂ ਜਲ ਭੰਡਾਰਾਂ ਵਿੱਚ ਗਾਰ ਕਾਰਨ ਕੁੱਲ ਮਿਲਾ ਕੇ ਦੋ ਸੌ ਬਾਈ ਇਸ਼ਾਰੀਆ ਤਿੰਨ M C M million cubic ਪਾਣੀ ਘਟ ਗਿਆ। ਹਿਮਾਚਲ ਪ੍ਰਦੇਸ਼ 'ਚ ਗਾਰ ਕਾਰਨ ਜਲ ਭੰਡਾਰਾਂ ਦੀ ਕੁੱਲ ਸਮਰੱਥਾ ਅਠਾਰਾਂ ਹਜ਼ਾਰ ਅੱਠ ਸੌ ਬਿਆਸੀ ਇਸ਼ਾਰੀਆ ਨੌ ਸੌ ਚੁਹੱਤਰ ਐਮ ਸੀ ਐਮ ਦਾ ਤਿੰਨ ਹਜ਼ਾਰ ਨੌ ਸੌ ਸੱਠ ਇਸ਼ਾਰੀਆ ਸੈਂਤੀ ਐਮ ਸੀ ਐਮ ਪਾਣੀ ਘੱਟ ਹੋ ਗਿਆ। ਇਕੱਲੇ ਭਾਖੜਾ ਜਲ ਭੰਡਾਰ 'ਚ ਦੋ ਹਜ਼ਾਰ ਪੰਜ ਸੌ ਅਠਾਹਠ M C M million cubic ਪਾਣੀ ਘਟ ਗਿਆ, ਜਦੋਂ ਕਿ ਬਿਆਸ ਦਰਿਆ 'ਚ ਗਿਆਰਾਂ ਸੌ ਨੱਬੇ ਐਮ ਸੀ ਐਮ ਪਾਣੀ ਦੀ ਕਮੀ ਆਈ ਹੈ। ਹਰਿਆਣਾ ਦੇ ਇੱਕੋ ਇੱਕ ਜਲ ਭੰਡਾਰ ਕੌਸ਼ਲਿਆ ਬੰਨ 'ਚ ਕੁੱਲ ਸਮਰੱਥਾ ਤੇਰਾਂ ਇਸ਼ਾਰੀਆ ਅਠਾਹਠ ਐਮ ਸੀ ਐਮ ਤੋਂ ਘਟ ਕੇ ਇੱਕ ਇਸ਼ਾਰੀਆ ਛੱਬੀ ਐਮ ਸੀ ਐਮ ਪਾਣੀ ਘਟਿਆ। ਕੇਂਦਰੀ ਜਲ ਸ਼ਕਤੀ ਮੰਤਰਾਲੇ ਦਾ ਕਹਿਣਾ ਹੈ ਕਿ ਪਾਣੀ ਇੱਕ ਸੂਬੇ ਦਾ ਵਿਸ਼ਾ ਹੈ ਅਤੇ ਡੈਮਾਂ ਦੀ ਸੁਰੱਖਿਆ ਮੁੱਖ ਤੌਰ ਉੱਤੇ ਸੂਬਾ ਸਰਕਾਰਾਂ ਅਤੇ ਜਨਤਕ ਖੇਤਰਾਂ ਦੀਆਂ ਇਕਾਈਆਂ ਉੱਤੇ ਨਿਰਭਰ ਕਰਦੀ ਹੈ। ਕੇਂਦਰੀ ਜਲ ਕਮਿਸ਼ਨ ਇੱਕ ਸੌ ਛਿਆਹਠ ਪ੍ਰਮੁੱਖ ਜਲ ਭੰਡਾਰਾਂ 'ਚ ਲਾਈਵ ਸਟੋਰੇਜ ਦੀ ਨਿਗਰਾਨੀ ਕਰਦਾ ਹੈ, ਜਿਨ੍ਹਾਂ 'ਚ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਸ਼ਾਮਲ ਹਨ। ਹੁਣ ਡੈਮਾਂ ਵਿੱਚੋਂ ਗਾਰ ਕੱਢਣ ਨੂੰ ਲੈ ਕੇ ਇੱਕ ਕਮੇਟੀ ਬਣਾਈ ਗਈ ਹੈ, ਜੋ ਕਿ ਇੱਕ ਚੰਗਾ ਕਦਮ ਮੰਨਿਆ ਜਾ ਰਿਹਾ ਹੈ। ਪੰਜਾਬ ਵਿੱਚ ਹੜ੍ਹਾਂ ਕਾਰਨ ਭਾਰੀ ਨੁਕਸਾਨ ਦੇਖਣ ਨੂੰ ਮਿਲਿਆ ਸੀ, ਪਰ ਫਿਲਹਾਲ ਇਸ ਤੋਂ ਬਾਅਦ ਦਰਿਆਵਾਂ ਵਿੱਚੋਂ ਡੀਸਿਲਟਿੰਗ ਅਤੇ ਗਾਰ ਕੱਢਣ ਦੀ ਮੰਗ ਉੱਠੀ ਸੀ। ਇਸ ਤੋਂ ਬਾਅਦ ਡੈਮਾਂ ਨੂੰ ਲੈ ਕੇ ਰਾਜਨੀਤੀ ਵੀ ਦੇਖਣ ਨੂੰ ਮਿਲੀ ਸੀ। ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨੂੰ ਡੈਮਾਂ ਦੀ ਡੀਸਿਲਟਿੰਗ ਕਰਨ ਲਈ ਕਿਹਾ ਸੀ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੇ ਇੱਕ ਦਸ ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ, ਜੋ ਕਿ ਡੈਮਾਂ ਦੇ ਵਿੱਚੋਂ ਗਾਰ ਕਢਵਾਉਣ ਦਾ ਕੰਮ ਕਰੇਗੀ ਅਤੇ ਡੈਮਾਂ ਦੀ ਨਿਗਰਾਨੀ ਕਰੇਗੀ, ਤਾਂ ਜੋ ਭਵਿੱਖ ਵਿੱਚ ਹੜ੍ਹਾਂ ਤੋਂ ਬਚਿਆ ਜਾ ਸਕੇ ਅਤੇ ਪੰਜਾਬ ਅਤੇ ਹਰਿਆਣਾ, ਹਿਮਾਚਲ ਜਾਂ ਹੋਰ ਪ੍ਰਦੇਸ਼ਾਂ ਵਿੱਚ ਜਿੱਥੇ ਹੜ੍ਹਾਂ ਦਾ ਖਤਰਾ ਬਣਦਾ ਹੈ, ਉਸ ਤੋਂ ਬਚਿਆ ਜਾ ਸਕੇ।